ਜਥੇਦਾਰ ਸਾਹਿਬ ਦੀ ਅਕਾਲੀਆਂ ਨੂੰ ਦੋ ਟੁਕ ਸਪਸ਼ਟ ਕਰ ਦਿੱਤੀਆਂ। ਜਥੇਦਾਰ ਸਾਹਿਬ ਨੇ ਕਈ ਗੱਲਾਂ ਜਿਨ੍ਹਾਂ ਤੋਂ ਅਕਾਲੀ ਭੱਜ ਰਹੇ ਸੀ, ਭਗੌੜੇ ਹੋ ਰਹੇ ਸੀ। ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਸਪਸ਼ਟ ਕਰ ਦਿੱਤਾ ਹੈ। ਕੀ ਸਪਸ਼ਟ ਕੀਤਾ ਹੈ, ਕੀ ਤਾਜ਼ਾ ਬਿਆਨ ਆਇਆ ਅਕਾਲੀਆਂ ਦੇ ਜਿਹੜੇ ਪਸੀਨੇ ਆ ਸੁਖਬੀਰ ਸਿੰਘ ਬਾਦਲ ਵਾਲੇ ਇਸ ਬਿਆਨ ਤੋਂ ਬਾਅਦ ਉਸ ਧੜੇ ਦੇ ਕਿਵੇਂ ਛੁੱਟਣੇ ਆ, ਇਹਦੇ ਬਾਰੇ ਤੁਹਾਡੇ ਨਾਲ ਪਰਤਾਂ ਖੋਲ੍ਹਣੀਆਂ ਨੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅਕਾਲੀ ਲਗਾਤਾਰ, ਸੁਖਬੀਰ ਸਿੰਘ ਬਾਦਲ ਵਾਲਾ ਧੜਾ ਲਗਾਤਾਰ ਭੱਜਣ ਦੀ ਕੋਸ਼ਿਸ਼ ਕਰ ਰਿਹਾ। ਸੁਖਬੀਰ ਸਿੰਘ ਬਾਦਲ ਐਂਡ ਕੰਪਨੀ ਲਗਾਤਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਨਹੀਂ ਮੰਨਣਾ ਚਾਹੁੰਦੀ, ਯਾਨੀ ਕਿ ਉਹਨਾਂ ਨੇ ਆਪਣੇ ਵੱਲੋਂ ਸਪਸ਼ਟ ਕਰ ਦਿੱਤਾ ਹੈ ਕਿ ਉਹ ਨਹੀਂ ਮੰਨਣਾ ਚਾਹੁੰਦੇ। ਸੁਖਬੀਰ ਸਿੰਘ ਬਾਦਲ ਦਾ ਈਗੋ ਪੀਕ ਇਸ ਲੈਵਲ ਤੇ ਆ ਚੁੱਕਿਆ ਹੈ ਕਿ ਉਹ ਕਹਿੰਦੇ ਆ ਕਿ ਕੁਛ ਹੋਈ ਜਾਵੇ, ਮੈਂ ਨਹੀਂ ਮੰਨਦਾ, ਮੇਰੇ ਪਿਓ ਤੋਂ ਫਖਰੇ ਕੌਮ ਖੋਹ ਲਿਆ, ਮੇਰੇ ਪਿਓ ਨਾਲ ਇਹ ਕਰਤਾ, ਮੈਨੂੰ ਐਦਾਂ ਜਲੀਲ ਕੀਤਾ। ਉਹ ਇਸ ਕਦਰ ਗੁੱਸੇ ਦੇ ਵਿੱਚ ਨੇ। ਮਾਘੀ ਦੀ ਕਾਨਫਰੰਸ ਹੈ, ਉਸ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਸਪਸ਼ਟ ਕਰਤਾ, ਜਿਹੜੀ ਸੱਤ ਮੈਂਬਰੀ ਕਮੇਟੀ ਬਾਰੇ ਅਕਾਲੀ ਬਾਹਰ ਆ ਕੇ ਕਹਿੰਦੇ ਸੀ, ਜਥੇਦਾਰ ਮੀਟ ਦੀ ਮੀਟਿੰਗ ਤੋਂ ਬਾਅਦ, ਜਥੇਦਾਰ ਨਾਲ ਜੋ ਮੀਟਿੰਗ ਕੀਤੀ ਸੀ ਉਹਨਾਂ ਨੇ, ਉਸ ਤੋਂ ਬਾਅਦ ਕਹਿੰਦੇ ਸੀ ਕਿ ਵੀ ਸੱਤ ਮੈਂਬਰੀ ਕਮੇਟੀ ਦਾ ਤਾਂ ਕੋਈ ਵਜੂਦ ਹੀ ਨਹੀਂ, ਉਹ ਤਾਂ ਖਤਮ ਹੋ ਚੁੱਕੀ ਹੈ। ਅੱਜ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ, ਸਿੰਘ ਸਾਹਿਬ ਨੇ ਮੀਡੀਆ ਦੇ ਨਾਲ ਸੰਖੇਪ ਗੱਲਬਾਤ 'ਚ ਇੱਕ ਗੱਲ ਸਪਸ਼ਟ ਕਰ ਦਿੱਤੀ ਹੈ, ਪਾਣੀ ਜਿਹੜਾ ਹੈ ਨਿਤਾਰ ਕੇ ਰੱਖ ਦਿੱਤਾ। ਉਹ ਕਹਿੰਦੇ ਕਿ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ। ਜਿਹੜੀ ਗੱਲ ਹਰਚਰਨ ਬੈਂਸ ਹੋਰੀ, ਅਕਾਲੀ ਦਲ ਦੇ ਬਾਕੀ ਬੁਲਾਰੇ ਵੱਖ-ਵੱਖ ਟੀਵੀ ਚੈਨਲਾਂ ਤੇ ਵੱਖ-ਵੱਖ ਯੂਟਿਊਬਰਾਂ ਨਾਲ ਇੰਟਰਵਿਊ ਦਿੰਦਿਆਂ ਹੋਇਆਂ ਬੜੀ ਕੈਟਾਗੋਰੀਕਲੀ ਕਹਿ ਰਹੇ ਆ ਕਿ ਸੰਵਿਧਾਨਕ ਐਸੀ ਤਾਂ ਅਕਾਲ ਤਖਤ ਸਾਹਿਬ ਨੂੰ ਜਵਾਬ ਦੇ। ਅਕਾਲ ਤਖਤ ਸਾਹਿਬ ਤਾਂ ਕਹਿ ਰਿਹਾ ਕਿ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹ ਸਟੈਂਡ ਕਰਦੀ ਹੈ। ਤੁਸੀਂ ਇੰਟਰਵਿਊਆਂ ਦੇ ਵਿੱਚ ਝੂਠ, ਇਹਦਾ ਮਤਲਬ ਤੁਸੀਂ ਝੂਠ ਬੋਲ ਰਹੇ ਹੋ, ਤੁਸੀਂ ਅਕਾਲ ਤਖਤ ਨੂੰ ਗੁੰਮਰਾਹ ਕਰ ਰਹੇ ਹੋ। ਜਿਹੜੀ ਗੱਲ ਉਦੋਂ ਦਲਜੀਤ ਸਿੰਘ ਚੀਮਾ ਕਹਿ ਕੇ ਆਏ ਸੀ ਕਿ ਪ੍ਰੋਫਾਰਮਾ ਦੇ ਕੇ ਆਏ ਸੀ, ਸਿੰਘ ਸਾਹਿਬ ਕਹਿੰਦੇ ਉੱਤੇ ਕੋਈ ਸਾਈਨ ਨਹੀਂ, ਉਹ ਸਾਈਡ ਤੋਂ ਦਿੱਤਾ ਹੋਇਆ, ਕੁਝ ਵਕੀਲਾਂ ਦੀ ਰਾਏ। ਮਾਮਲਾ ਇਹ ਹੈ ਕਿ ਅਕਾਲੀ ਦਲ ਦੇ ਵਕੀਲ ਹੀ ਸੱਚੇ ਹੋ ਗਏ, ਬਾਕੀ ਵਕੀਲ ਝੂਠੇ ਹੋ ਗਏ। ਬਾਕੀ ਵਕੀਲਾਂ ਨੇ ਐਲ ਐਲ ਬੀ ਨਹੀਂ ਕੀਤੀ, ਬਾਕੀ ਵਕੀਲਾਂ ਨੇ ਕਾਨੂੰਨ ਦੀ ਪ੍ਰੈਕਟਿਸ ਨਹੀਂ ਕੀਤੀ। ਉਹਨਾਂ ਨੇ ਵੀ ਤਾਂ ਕਰੀ ਹੈ ਨਾ, ਤੇ ਤੁਸੀਂ ਉਹਨਾਂ ਨੂੰ ਇਗਨੋਰ ਕਰ ਰਹੇ ਹੋ, ਕਿਉਂਕਿ ਤੁਸੀਂ ਤਾਂ ਕਰ ਰਹੇ ਹੋ ਕਿ ਤੁਸੀਂ ਆਪਣਾ ਮਹਿਬੂਬ ਲੀਡਰ ਬਚਾਉਣਾ ਹੈ, ਜਿਹਦੇ ਜਿਹਨੇ ਬੇਅਦਬੀ ਦੇ, ਗੋਲੀ ਚਲਾਉਣ ਦੇ, ਸਿੱਖਾਂ ਦੇ ਉੱਤੇ ਗੋਲੀ ਚਲਾਉਣ ਦੇ, ਡੇਰਾ ਸੱਚਾ ਸੌਦਾ ਨੂੰ ਮਾਫੀ ਦੇਣ ਦੇ ਗੁਨਾਹ ਕਬੂਲੇ ਨੇ ਕਿ ਹੋਏ ਨੇ। ਇਹ ਸਾਰਿਆਂ ਨੂੰ ਦਿਖਦਾ ਵੀ ਹੈ ਕਿ ਇਹ ਹੋਏ ਵੀ ਉਹਨਾਂ ਦੇ ਰਾਜ 'ਚ ਨੇ। ਇਹ ਉਦੋਂ ਕੋਈ ਕੈਪਟਨ ਅਮਰਿੰਦਰ ਸਿੰਘ ਦੀ ਜਾਂ ਭਗਵੰਤ ਮਾਨ ਦੀ ਸਰਕਾਰ ਤਾਂ ਨਹੀਂ ਸੀ, ਉਦੋਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ ਤੇ ਉਹਦੇ ਕਰਤਾ ਧਰਤਾ ਸੁਖਬੀਰ ਸਿੰਘ ਬਾਦਲ ਸਨ। ਤਾਂ ਤੁਸੀਂ ਉਹਨੂੰ ਬਚਾਉਣ ਦੇ ਲਈ ਮੀਡੀਆ ਨੂੰ ਵੀ ਗੁੰਮਰਾਹ ਕਰ ਰਹੇ ਹੋ, ਪੰਜਾਬ ਦੇ ਲੋਕਾਂ ਨੂੰ ਵੀ ਗੁੰਮਰਾਹ ਕਰ ਰਹੇ ਹੋ, ਖਾਸ ਕਰਕੇ ਪੰਜਾਬ ਦੇ ਪੰਥਕ ਲੋਕਾਂ ਨੂੰ, ਸਿੱਖ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ ਕਿ ਸੱਤ ਮੈਂਬਰੀ ਕਮੇਟੀ ਦਾ ਵਜੂਦ ਖਤਮ ਹੋ ਜਾਂਦਾ। ਹਾਂ, ਗਿਆਨੀ ਰਘਬੀਰ ਸਿੰਘ ਨੇ ਇਹ ਗੱਲ ਕਹੀ ਹੈ ਕਿ ਮੈਂਬਰਸ਼ਿਪ ਵਧਾਉਣ ਵੱਲ ਅੱਗੇ ਕਦਮ ਵਧਿਆ ਹੈ, ਇਹ ਇੱਕ ਚੰਗੀ ਗੱਲ ਹੈ। ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਹੋਇਆ, ਇਹ ਵੀ ਇੱਕ ਚੰਗੀ ਗੱਲ ਹੈ। ਉਹਨਾਂ ਨੇ ਇਹ ਵੀ ਦੱਸਿਆ ਜੋ ਕੱਲ੍ਹ ਡਾਕਟਰ ਦਲਜੀਤ ਸਿੰਘ ਚੀਮਾ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਜਿਹੜਾ ਕਿਉਂਕਿ ਬਾਕੀਆਂ ਦੇ ਅਸਤੀਫੇ ਪਹਿਲਾਂ ਹੀ ਪ੍ਰਵਾਨ ਨਹੀਂ ਕੀਤੇ ਗਏ ਸਨ, ਇਸ ਕਰਕੇ ਇਕੱਲਾ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਬਚਦਾ ਸੀ, ਉਹ ਪ੍ਰਵਾਨ ਕਰ ਲਿਆ ਗਿਆ। ਹੁਣ ਕਲੈਰਿਟੀ ਦੀ ਗੱਲ ਹੈ, ਤੁਸੀਂ ਕਿੱਥੇ ਕਿੱਥੇ ਗੁੰਮਰਾਹ ਕਰ ਰਹੇ ਹੋ? ਤੁਸੀਂ ਇਹ ਗੱਲ ਪਹਿਲਾਂ ਕਿਉਂ ਨਹੀਂ ਮੀਡੀਆ 'ਚ ਦੱਸੀ ਕਿ ਭਾਈ ਇਕੱਲਾ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਬਚਿਆ, ਸਿਰਫ ਉਹੀ ਪ੍ਰਵਾਨ ਕਰਨਾ, ਬਾਕੀਆਂ ਦਾ ਤਾਂ ਰੌਲਾ ਰੱਪਾ ਹੀ ਨਹੀਂ। ਹੁਣ ਅਕਾਲੀ ਕਿਹੜੇ ਪਾਸੇ ਜਾਣਗੇ? ਹੁਣ ਤਾਂ ਅਕਾਲੀਆਂ ਦਾ ਉਹ ਹਿਸਾਬ ਹੋ ਗਿਆ ਕਿ ਮੈਂ ਇੱਧਰ ਜਾਵਾਂ, ਮੈਂ ਉੱਧਰ ਜਾਵਾਂ, ਮੈਂ ਮੰਜੀ ਕਿੱਥੇ ਡਾਵਾਂ ਵਾਲਾ ਹਿਸਾਬ ਜਿਹੜਾ ਉਹ ਉਹਨਾਂ ਦਾ ਹੋ ਚੱਲਿਆ ਕਿ ਉਹ ਕਰਨਗੇ ਕੀ। ਸਕੂਨ ਡੋਟ ਕਾਮ ਦੇ ਵਿੱਚ ਤਾਂ ਅਕਾਲੀ ਬੜੇ ਫਿਰ ਰਹੇ ਸੀ ਕਿ ਅਸੀਂ ਕਰ ਲਿਆ ਜੀ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਸਾਰਾ, ਜੋ ਮੀਡੀਆ ਨੂੰ ਦੱਸਿਆ ਗਿਆ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਮੀਟਿੰਗ ਤੋਂ ਬਾਅਦ। ਅੱਜ ਜਥੇਦਾਰ ਸਾਹਿਬ ਨੇ ਪੂਰੀ ਕਹਾਣੀ ਖੋਲ੍ਹ ਕੇ ਰੱਖਤੀ। ਮੈਂ ਕੋਸ਼ਿਸ਼ ਕੀਤੀ ਸੀ ਕਿ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਨਾਲ ਗੱਲ ਹੋ ਜਾਵੇ ਤੇ ਉਹਨਾਂ ਦਾ ਪੱਖ ਲਿਆ ਜਾ ਸਕੇ, ਉਹਨਾਂ ਨੇ ਫੋਨ ਨਹੀਂ ਚੱਕਿਆ। ਤਾਂ ਕੁੱਲ ਮਿਲਾ ਕੇ ਅਕਾਲੀ ਇਸ ਕੇਸ ਦੇ ਵਿੱਚ ਫਿਰ ਫਸ ਚੁੱਕੇ ਨੇ। ਸੱਤ ਮੈਂਬਰੀ ਕਮੇਟੀ ਕਮੇਟੀ ਹੈ ਜਿਹੜੀ ਉਹ ਸਟੈਂਡ ਕਰਦੀ ਹੈ, ਉਹਦਾ ਸਟੈਂਡ ਆ ਜਿਹੜਾ ਉਹ ਬਰਕਰਾਰ ਹੈ। ਹੁਣ ਉਸ ਨੂੰ ਚਾਰਜ ਦਿੱਤਾ ਜਾਂਦਾ ਹੈ ਜਾਂ ਨਹੀਂ ਦਿੱਤਾ ਜਾਂਦਾ? ਦੇਖੋ ਹੁਣ ਜਿਹੜੀ ਕੱਲ੍ਹ ਗੱਲ ਹੋਈ, ਕੱਲ੍ਹ ਕੀ ਕੀਤਾ ਕਿ ਬਾਕੀ ਸਾਰਿਆਂ ਦੇ ਨਾਂ ਪਾ ਲਏ, ਗੁਰਪ੍ਰਤਾਪ ਵਡਾਲਾ ਤੇ ਬੀਬੀ ਸਤਵੰਤ ਕੌਰ ਦਾ ਨਾਂ ਬਾਹਰ ਰੱਖਤਾ। ਕੀ ਚੱਕਰ ਹੈ ਬਾਕੀਆਂ ਦੇ? ਇਹਨਾਂ ਦੋਨਾਂ ਤੋਂ ਤੁਹਾਨੂੰ ਕੀ ਚੜਾ? ਇਹਨਾਂ ਦੋਨਾਂ ਤੇ ਕੀ ਤਕਨੀਕੀ ਕਾਰਨ ਲੱਗਦੇ ਆ? ਪਾਰਟੀ ਦੀ ਰਜਿਸਟ੍ਰੇਸ਼ਨ ਰੱਦ ਹੁੰਦੀ ਹੈ ਇਹਨਾਂ ਦੋਨਾਂ ਕਰਕੇ, ਬਾਕੀਆਂ ਕਰਕੇ ਰੱਦ ਨਹੀਂ ਹੁੰਦੀ? ਸਵਾਲ ਹੈ ਨਾ। ਤਾਂ ਕੁੱਲ ਬਟਾ ਜਮਾ ਇਹਦਾ ਇਹੀ ਨਿਕਲਦਾ ਕਿ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ, ਅਕਾਲੀ ਜੋ ਮਰਜ਼ੀ ਕਰ ਲੈਣ, ਉਹ ਕਮੇਟੀ ਸਟੈਂਡ ਕਰਦੀ ਹੈ। ਜੇਕਰ ਉਹ ਕਮੇਟੀ ਨੂੰ ਚਾਰਜ ਨਹੀਂ ਦਿੱਤਾ ਜਾਂਦਾ ਤਾਂ ਸਪਸ਼ਟ ਗੱਲ ਹੈ ਕਿ ਅਕਾਲੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਤੋਂ ਭਗੌੜੇ ਹੋ ਚੁੱਕੇ ਨੇ ਤੇ ਉਹਨਾਂ ਦਾ ਹੁਣ ਅੱਗੇ ਕਹਿ ਸਕਦੇ ਕਿ ਇਸ ਦਾ ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਹੀ ਕਰ ਸਕਦੇ ਆ ਕਿ ਇਹਨਾਂ ਨੂੰ ਸਮੱਤ ਬਖਸ਼ੇ ਕਿ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੇ ਉਹਨਾਂ ਨੂੰ ਮੰਨ ਲੈਣ। ਇਸ ਤੋਂ ਫਿਰ ਇਸ ਤੋਂ ਵੱਧ ਕੇ ਤਾਂ ਹੋਰ ਕੁਝ ਨਹੀਂ ਹੋ ਸਕਦਾ ਕਿ ਇਹਨਾਂ ਨੂੰ ਕੁਝ ਕਿਹਾ ਜਾ ਸਕੇ। ਬਾਕੀ ਅਕਾਲੀ ਲੀਡਰ ਸਿਲੈਕਟਿਵ ਇੰਟਰਵਿਊਆਂ ਦੇ ਰਹੇ ਨੇ, ਸਿਲੈਕਟਿਵ ਲੋਕਾਂ ਦੇ ਫੋਨ ਚੱਕ ਕੇ ਇਨਫੋਰਮੇਸ਼ਨ ਨੂੰ ਸਪਰੈਡ ਕਰ ਰਹੇ ਨੇ ਤੇ ਦੂਜਾ ਤੇ ਇਲਜ਼ਾਮ ਲਾਉਂਦੇ ਨੇ ਕਿ ਇਹ ਝੂਠ ਫੈਲਾ ਰਹੇ ਨੇ। ਇੱਦਾਂ ਨਹੀਂ ਹੈ, ਜੋ ਤੱਥ ਨੇ ਉਹ ਤੁਹਾਡੇ ਸਾਹਮਣੇ ਨੇ, ਤੁਸੀਂ ਵੀ ਦੇਖਦੇ ਹੋ, ਤੁਸੀਂ ਵੀ ਅਖਬਾਰਾਂ ਪੜ੍ਹਦੇ ਹੋਵੋਗੇ, ਤੁਸੀਂ ਵੀ ਹੋਰ ਥਾਵੇਂ ਦੇਖਦੇ ਹੋਵੋਗੇ। ਸਿਲੈਕਟਿਵ ਚੀਜ਼ਾਂ ਨਾ ਕਰਕੇ ਨਾ ਕਰਨ, ਸਾਰੀ ਇਨਫੋਰਮੇਸ਼ਨ ਸਾਂਝੇ ਤੌਰ ਦੇ ਉੱਤੇ ਮੀਡੀਆ ਦੇ ਅੰਦਰ ਦੱਸੀ ਜਾਵੇ, ਗੁੰਮਰਾਹ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਸੱਤ ਮੈਂਬਰੀ ਕਮੇਟੀ ਕਾਇਮ ਆ। ਹੁਣ ਦੇਖਦੇ ਹਾਂ ਕਿ ਅਕਾਲੀ ਦਲ ਸੁਧਾਰ ਲਹਿਰ ਕੀ ਕਰਦੀ ਹੈ, ਕਿਉਂਕਿ ਇਹਨਾਂ ਵਾਲੇ ਪਾਸਿਓਂ ਤਾਂ ਜੋ ਹੈ ਤੁਹਾਡੇ ਸਾਹਮਣੇ ਉਹ ਤੁਹਾਡੇ ਨਾਲ ਬਾਰ-ਬਾਰ ਡਿਸਕਸ ਵੀ ਕੀਤਾ ਜਾ ਚੁੱਕਾ ਹੈ।